ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕੋਲੋਂ ਧੱਕੇ ਨਾਲ ਕਿਉਂ ਲੈ ਰਹੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਸਤੀਫਾ? ਇਹਦੇ ਵਿੱਚ ਕੀ ਰਾਜ ਬਣੇ ਹੋਏ ਨੇ ਕਿ ਧੱਕੇ ਨਾਲ ਅਸਤੀਫਾ ਲੈਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ? ਹਾਲਾਂਕਿ ਉਸ ਵਿਧਾਇਕ ਨੂੰ ਜਿਹੜੀ ਹੈ ਪੱਕੇ ਤੌਰ ਤੇ ਜ਼ਮਾਨਤ ਮਿਲੀ ਹੋਈ ਹੈ ਹਾਈ ਕੋਰਟ ਵੱਲੋਂ, ਲੇਕਿਨ ਉਸ ਦੇ ਉੱਤੇ ਦੁਬਾਰਾ ਫਿਰ ਵੱਡੇ ਮਾਮਲਾ ਦਰਜ ਕਰਕੇ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਜਲੰਧਰ ਤੋਂ ਰਮਨ ਅਰੋੜਾ ਦੀ। ਰਮਨ ਅਰੋੜਾ ਤੋਂ ਹਾਈ ਕਮਾਂਡ ਵੱਲੋਂ ਧੱਕੇ ਨਾਲ ਅਸਤੀਫਾ ਲਿਆ ਜਾ ਰਿਹਾ ਹੈ। ਰਮਨ ਅਰੋੜਾ ਕਹਿ ਰਹੇ ਨੇ ਕਿ ਮੈਂ ਮੌਜੂਦਾ ਵਿਧਾਇਕ ਹਾਂ ਜਲੰਧਰ ਤੋਂ, ਲੇਕਿਨ ਮੇਰੇ ਨਾਲ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਧੱਕਾ ਕਰ ਰਹੀ ਹੈ ਕਿ ਮੈਨੂੰ ਜਿਹੜਾ ਹੈ ਅਸਤੀਫਾ ਦੇਣ ਤੇ ਮਜਬੂਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਲੰਧਰ ਤੋਂ ਜਿਮਨੀ ਚੋਣਾਂ ਦੁਬਾਰਾ ਕਰਵਾਉਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਸਪੀਟਲ ਦੇ ਵਿੱਚ ਨੇ ਤੇ ਦੂਸਰੇ ਪਾਸੇ ਜਿਹੜੀ ਹੈ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵੱਲੋਂ ਜਿਹੜੀਆਂ ਨੇ ਚੋਰੀ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਾ ਕੇ। ਲੇਕਿਨ ਸਭ ਤੋਂ ਵੱਡਾ ਸਵਾਲ ਖੜਾ ਹੋ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਚੋਰੀ ਇੱਕ ਪਾਸੇ ਮੀਟਿੰਗਾਂ ਕਰਨਾ ਤੇ ਦੂਸਰੇ ਪਾਸੇ ਵੱਡੇ ਸਵਾਲ ਖੜੇ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਕਿ ਕੀ ਇਹੋ ਜਿਹਾ ਰਾਜ ਹੈ ਜਿਹੜਾ ਕਿ ਜਿਮਨੀ ਚੋਣਾਂ ਦੁਬਾਰਾ ਕਰਵਾਈਆਂ ਜਾਣ, ਕਿਉਂਕਿ 40 ਤੋਂ 45 ਵਿਧਾਇਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਨੇ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਾਫੀ ਚਰਚਾ ਵਿੱਚ ਵੀ ਬਣੀ ਰਹੀ, ਜਿੱਥੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਕਾਫੀ ਦਿਨਾਂ ਤੋਂ ਜਿਹੜੀਆਂ ਮੀਟਿੰਗਾਂ ਵੀ ਪੰਜਾਬ ਦੇ ਵਿੱਚ ਕਰ ਰਹੇ ਨੇ। ਲੇਕਿਨ ਉਹਦੇ ਚੱਲਦਿਆਂ ਜਿਹੜੇ ਨੇ ਮੌਜੂਦਾ ਵਿਧਾਇਕ ਰਮਨ ਅਰੋੜਾ, ਉਹਨਾਂ ਨੇ ਹਾਲਾਂਕਿ ਤੰਦਲੀ ਦੇ ਨਾਲ ਪੈਸਾ ਇਕੱਠਾ ਕੀਤਾ ਤੇ ਉਹਨਾਂ ਉੱਤੇ ਜਿਹੜੇ ਪਿਛਲੇ ਦਿਨੀ ਦੁਬਾਰਾ ਫਿਰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਪਰ ਲੇਕਿਨ ਰਮਨ ਅਰੋੜਾ ਕਹਿ ਰਹੇ ਨੇ ਕਿ ਮੇਰੇ ਉੱਤੇ ਜਿਹੜੇ ਨੇ ਇਹ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਜਿਹੜਾ ਹੈ ਪੰਜਾਬ ਹਰਿਆਣਾ ਨੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਪੰਜਾਬ ਸਰਕਾਰ ਉੱਤੇ ਕਿ ਵਾਰ-ਵਾਰ ਇਹਦਾ ਕਿਉਂ, ਮਤਲਬ ਕਿਸੇ ਬਦਲਾਖੋਰੀ ਜਾਂ ਫਿਰ ਕੀ ਰੰਜਿਸ਼ ਹੈ ਜਿੱਥੇ ਰਮਨ ਅਰੋੜਾ ਨੂੰ ਫਸਾਇਆ ਜਾ ਰਿਹਾ ਹੈ। ਲੇਕਿਨ ਚਾਹੇ ਰਮਨ ਅਰੋੜਾ ਦੀਆਂ ਕਾਫੀ ਵਿਜੀਲੈਂਸ ਵੱਲੋਂ ਜਿਹੜੀਆਂ ਨੇ ਗੱਲਾਂ ਸੱਚ ਵੀ ਸਾਬਿਤ ਹੁੰਦੀਆਂ ਨਜ਼ਰ ਆਈਆਂ, ਲੇਕਿਨ ਰਮਨ ਅਰੋੜਾ ਤੋਂ ਹੁਣ ਧੱਕੇ ਨਾਲ ਅਸਤੀਫਾ ਲੈਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਰਮਨ ਅਰੋੜਾ ਵੱਲੋਂ ਕਿ ਜੇਕਰ ਮੈਂ ਅਸਤੀਫਾ ਦੇ ਦੇਣਾ ਤੇ ਦੂਸਰੇ ਪਾਸੇ ਜਿੱਥੇ ਪਠਾਨ ਮਾਜਰਾ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਉਹ ਵੀ ਇੱਕ ਸੀਟ ਖਾਲੀ ਹੁੰਦੀ ਨਜ਼ਰ ਆਏਗੀ, ਉਹ ਵੀ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਗੇ। ਕੀ ਜਿਮਨੀ ਚੋਣਾਂ ਦੁਬਾਰਾ ਕਰਾਉਣ ਦਾ ਇਰਾਦਾ ਬਣ ਰਿਹਾ ਹਾਈ ਕਮਾਂਡ ਵੱਲੋਂ ਜਾਂ ਫਿਰ ਰਮਨ ਅਰੋੜਾ ਦੀ ਗ੍ਰਿਫਤਾਰੀ ਪਿੱਛੇ ਕੋਈ ਹੋਰ ਰਾਜ ਹੈ?